ਸੰਗਤ ਜੀ, ਆਓ ਅੱਜ ਆਪਾਂ ਗੱਲ ਕਰਦੇ ਹਾਂ 10 ਗੁਰੂ ਸਾਹਿਬਾਨਾਂ ਦੇ ਬੱਚਿਆਂ ਦੀ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦੋ ਸੁਪੁੱਤਰ ਸਨ, ਵੱਡੇ ਬਾਬਾ ਸ਼੍ਰੀ ਚੰਦ, ਛੋਟੇ ਬਾਬਾ ਲਖਮੀ ਦਾਸ। ਦੂਸਰੀ ਪਾਤਸ਼ਾਹੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਚਾਰ ਬੱਚੇ ਸਨ, ਦੋ ਸੁਪੁੱਤਰ, ਵੱਡੇ ਬਾਬਾ ਦਾਤੂ ਜੀ, ਛੋਟੇ ਬਾਬਾ ਦਾਸੂ ਜੀ। ਦੋ ਧੀਆਂ ਸਨ, ਬੀਬੀ ਅਮਰੋ ਤੇ ਬੀਬੀ ਅਨੋਖੀ ਜੀ। ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਮਹਾਰਾਜ ਦੇ ਵੀ ਚਾਰ ਬੱਚੇ ਸਨ, ਦੋ ਸੁਪੁੱਤਰ, ਵੱਡੇ ਬਾਬਾ ਮੋਹਨ, ਛੋਟੇ ਬਾਬਾ ਮੋਹਰੀ ਜੀ, ਦੋ ਧੀਆਂ, ਧੰਨ ਬੀਬੀ ਦਾਨੀ ਜੀ, ਧੰਨ ਬੀਬੀ ਭਾਨੀ ਜੀ। ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਵੀ ਤਿੰਨ ਸੁਪੁੱਤਰ ਸਨ, ਵੱਡੇ ਬਾਬਾ ਪ੍ਰਿਥੀ ਚੰਦ ਜੀ, ਛੋਟੇ ਬਾਬਾ ਮਹਾਦੇਵ, ਸਭ ਤੋਂ ਛੋਟੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀਆਂ ਦਾ ਇੱਕ ਹੀ ਸਾਹਿਬਜ਼ਾਦਾ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਧੰਨ ਗੁਰੂ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹੀ ਮਹਾਰਾਜ ਜੀਆਂ ਦੇ ਪੰਜ ਸੁਪੁੱਤਰ, ਇੱਕ ਧੀ ਹੋਈ ਹੈ। ਵੱਡੇ ਬਾਬਾ ਗੁਰਦਿੱਤਾ ਜੀ, ਛੋਟੇ ਬਾਬਾ ਸੂਰਜਮਲ ਜੀ, ਤੀਸਰੇ ਨੰਬਰ ਤੇ ਬਾਬਾ ਅਣੀ ਰਾਏ ਜੀ, ਚੌਥੇ ਨੰਬਰ ਤੇ ਬਾਬਾ ਟੱਲ ਰਾਏ ਜੀ, ਸਭ ਤੋਂ ਛੋਟੇ ਗੁਰੂ ਤੇਗ ਬਹਾਦਰ ਸਾਹਿਬ, ਇੱਕ ਧੀ ਬੀਬੀ ਵੀਰੋ ਜੀ ਹੋਏ ਹਨ। ਸੱਤਵੀਂ ਪਾਤਸ਼ਾਹੀ ਗੁਰੂ ਹਰਰਾਏ ਸਾਹਿਬ ਜੀਆਂ ਦੇ ਦੋ ਸੁਪੁੱਤਰ ਸਨ, ਵੱਡੇ ਬਾਬਾ ਰਾਮ ਰਾਏ, ਛੋਟੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ 8 ਸਾਲ ਦੀ ਉਮਰ ਦੇ ਵਿੱਚ ਸੱਚਖੰਡ ਪਿਆਨਾ ਕਰ ਗਏ ਨੇ ਸੰਗਤ ਜੀ। ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕ ਹੀ ਸਾਹਿਬਜ਼ਾਦੇ ਸਨ, ਕਲਗੀਆਂ ਵਾਲੀ ਸਰਕਾਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਤੇ 10ਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਾਰ ਸਾਹਿਬਜ਼ਾਦੇ ਆਪਾਂ ਸਾਰੇ ਜਾਣਦੇ ਹਾਂ, ਵੱਡੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਸਭ ਤੋਂ ਛੋਟੇ ਬਾਬਾ ਫਤਿਹ ਸਿੰਘ ਜੀ।